ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fateh Tv ਤੇ ਮੈਂ ਤਰਨਪ੍ਰੀਤ ਸਿੰਘ ਪ੍ਰੋਗਰਾਮ ਸਰਗਰਮੀਆਂ 'ਚ ਤੁਹਾਡਾ ਸਵਾਗਤ ਕਰਦਾ। ਅੱਜ ਅਸੀਂ ਇੱਕ ਵਾਰ ਤੁਹਾਡੇ ਸਾਹਮਣੇ ਫੇਰ ਹਾਜ਼ਰ ਹੋਏ ਹਾਂ ਪੰਜਾਬ ਦੀਆਂ ਨਵੀਆਂ ਗਤੀਵਿਧੀਆਂ ਦੇ ਨਾਲ। ਆਓ ਦੇਖਦੇ ਹਾਂ ਪੰਜਾਬ ਦੀਆਂ ਅੱਜ ਦੀਆਂ ਮੁੱਖ ਸਰਗਰਮੀਆਂ। ਅਮਰੀਕਾ ਦੇ ਸ਼ਰਧਾਲੂ ਬਲਵੰਤ ਸਿੰਘ ਅਤੇ ਸਮੂਹ ਪਰਿਵਾਰ ਵੱਲੋਂ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ ਸ਼ਰਧਾ ਪ੍ਰਗਟ ਕਰਦਿਆਂ ਲੰਗਰ ਸੇਵਾ ਲਈ Swaraj Truck ਭੇਟ ਕੀਤਾ ਗਿਆ, ਜਿਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਸਮੂਹ ਪਰਿਵਾਰ ਅਤੇ ਸਰਦਾਰ ਬਲਵੰਤ ਸਿੰਘ ਦਾ ਧੰਨਵਾਦ ਕੀਤਾ ਗਿਆ। ਆਓ ਦੇਖਦੇ ਹਾਂ ਇਸ ਮੌਕੇ ਤੇ ਉਹਨਾਂ ਕੀ ਕਿਹਾ।
ਗੁਰ ਕੀ ਸੇਵਾ ਸੋ ਜਨ ਪਾਏ, ਜਾਂ ਕੋ ਕਰਮ ਲਿਖਿਆ ਧੁਰ ਰਾਏ। ਇੱਕ ਅਧਿਆਤਮਿਕਤਾ ਦਾ ਮਾਰਗ ਆ ਤੇ ਇੱਕ ਸੇਵਾ ਤੇ ਸਿਮਰਨ ਦਾ ਮਾਰਗ ਆ। ਹੈਗੀ ਦੋਹਾਂ ਦੀ ਗੁਰੂ ਸਾਹਿਬ ਜੀ ਨੇ ਇੱਕੋ ਥਾਂ ਤੇ ਬਖਸ਼ਿਸ਼ ਕੀਤੀ ਕਿ ਸੇਵਾ ਦੇ ਵਿੱਚੋਂ ਬਾਅਦ ਚ ਸਿਮਰਨ, ਤੇ ਫਿਰ ਤੈਨੂੰ ਮਾਨਸਿਕ ਤੌਰ ਦੇ ਉੱਤੇ ਅਧਿਆਤਮਿਕਤਾ ਦੇ ਮਾਰਗ ਦੀ ਪ੍ਰਾਪਤੀ ਹੋਊਗੀ। ਇਹ ਸਤਿਗੁਰੂ ਜੀ ਦੀ ਪਵਿੱਤਰ ਗੁਰਬਾਣੀ ਇਸ ਗੱਲ ਦੀ ਸਾਨੂੰ ਗਵਾਹੀ ਭਰਦੀ ਆ। ਸੋ ਇਹ ਜਿਹੜਾ ਦੁਨਿਆਵੀ ਧਨ ਆ, ਕਿਉਂਕਿ ਗੁਰੂ ਨੂੰ ਕੋਈ ਦਾਨ ਤਾਂ ਨਹੀਂ ਦੇ ਸਕਦਾ, ਸਿਰਫ ਅਰਪਿਤ ਭੇਟਾ ਹੀ ਕਰ ਸਕਦਾ। ਤੇ ਸਰਦਾਰ ਬਲਵੰਤ ਸਿੰਘ ਜੀ ਯੂ ਐਸ ਏ ਵਾਲੇ ਜਿਹੜੇ ਹਮੇਸ਼ਾ ਹੀ ਪਹਿਲਾਂ ਵੀ ਬਹੁਤ ਵੱਡੇ ਵੱਡੇ ਕਾਰਜ ਗੁਰੂ ਰਾਮਦਾਸ ਪਾਤਸ਼ਾਹ ਦੇ ਲੰਗਰਾਂ 'ਚ ਕਰਦੇ ਆ, ਉਹ ਵੀ ਜਦੋਂ ਆਉਂਦੇ ਆ ਗੁਰੂ ਸਾਹਿਬ ਜੀ ਦੇ ਸਨਮੁਖ ਹੋ ਕੇ ਸਤਿਗੁਰੂ ਜੀ ਦੇ ਖਜ਼ਾਨਾ ਅਰਪਿਤ ਕਰਦੇ ਆ। ਸੋ ਅੱਜ ਉਹਨਾਂ ਨੇ ਇਹ ਸਵਰਾਜ ਮਜ਼ਦਾ ਇਹ ਗੱਡੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਇਸ ਪਵਿੱਤਰ ਸਥਾਨ ਸ੍ਰੀ ਦਰਬਾਰ ਸਾਹਿਬ ਨੂੰ ਸਮਰਪਿਤ ਕੀਤੀ ਆ। ਸੋ ਮੈਂ ਦਿਲ ਦੀਆਂ ਡੂੰਘਾਈਆਂ ਤੋਂ ਸਮੁੱਚੇ ਪਰਿਵਾਰ ਦਾ ਤੇ ਸਰਦਾਰ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ ਕਿ ਗੁਰੂ ਸਾਹਿਬ ਕਿਰਪਾ ਕਰਨ, ਦਸਵੰਧ ਦਿੱਤਿਆਂ ਸਿੱਖ ਹੋਰ ਤਕੜਾ ਹੁੰਦਾ, ਕਾਰੋਬਾਰਾਂ ਵਿੱਚ ਹੋਰ ਤਰੱਕੀਆਂ ਹੁੰਦੀਆਂ। ਸੋ ਗੁਰਿੰਦਰ ਸਿੰਘ ਸਾਡਾ ਪਹਿਲਾਂ ਮਸਰੇਵਾਲ ਮੈਨੇਜਰ ਵੀ ਰਿਹਾ, ਉਹਨਾਂ ਦੇ ਵੀ ਨਾਲ ਧੰਨਵਾਦ ਕਰਦਾ ਕਿਉਂਕਿ ਪ੍ਰੇਰਨਾ ਹੁੰਦੀ ਕਿਸੇ ਵੀ ਮਨੁੱਖ ਨੂੰ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਅੱਜ ਜਿਹੜੀ ਸਵਰਾਜ ਮਜ਼ਦਾ ਇਹ ਗੁਰੂ ਪਾਤਸ਼ਾਹ ਜੀ ਦੇ ਲੰਗਰ ਹਾਲ 'ਚ ਔਰ ਸ੍ਰੀ ਦਰਬਾਰ ਸਾਹਿਬ ਨੂੰ ਜਿਹੜੀ ਆ ਉਹ ਭੇਟਾ ਕੀਤੀ ਗਈ ਇਸ ਪਰਿਵਾਰ ਵੱਲੋਂ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੇ ਤੌਰ ਤੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਪੰਜਾਬ ਮੀਡੀਆ ਇੰਚਾਰਜ ਬਲਤੇਜ ਪੰਨੂ ਨੇ ਅਕਾਲੀਆਂ ਅਤੇ ਐਸਜੀਪੀਸੀ ਪ੍ਰਧਾਨ ਦੀਆਂ ਗੈਂਗਸਟਰਾਂ ਦੇ ਪਰਿਵਾਰਕ ਵਿਆਹ ਵਿੱਚ ਸ਼ਾਮਲ ਹੋਣ ਤੇ ਫੋਟੋਆਂ ਸਾਂਝੀਆਂ ਕੀਤੀਆਂ। ਕਿਹਾ, ਗੈਂਗਸਟਰਾਂ ਦੇ ਵਿਆਹ ਵਿੱਚ ਸ਼ਾਮਲ ਹੋਣਾ ਇਹ ਦੱਸਦਾ ਹੈ ਕਿ ਅਕਾਲੀ ਗੈਂਗਸਟਰਾਂ ਦੇ ਨੂੰ ਉਤਸ਼ਾਹਿਤ ਕਰਨ 'ਚ ਯਤਨ ਹਨ। ਉਹਨਾਂ ਕਿਹਾ ਕਿ ਇੱਕ ਪਾਸੇ ਮਾਨ ਸਰਕਾਰ ਵੱਲੋਂ ਜਿੱਥੇ ਗੈਂਗਸਟਰਾਂ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਦੇ ਖਿਲਾਫ ਜੰਗ ਲੜੀ ਜਾ ਰਹੀ ਹੈ, ਉੱਥੇ ਹੀ ਦੂਜੇ ਪਾਸੇ ਅਕਾਲੀ ਗੈਂਗਸਟਰਾਂ ਦੇ ਵਿਆਹਾਂ 'ਚ ਸ਼ਾਮਲ ਹੋ ਕੇ ਆਪਣੀਆਂ ਸਾਂਝਾਂ ਪੁਗਾ ਰਹੇ ਹਨ। ਆਓ ਦੇਖਦੇ ਹਾਂ ਇਸ ਮੌਕੇ ਤੇ ਬਲਤੇਜ ਪੰਨੂ ਦਾ ਹੋਰ ਕੀ ਕਹਿਣਾ ਸੀ।
ਉਸੇ ਗੈਂਗਸਟਰ ਦੇ ਪਰਿਵਾਰ ਦੇ ਵਿੱਚ ਇੱਕ ਵਿਆਹ ਹੋਇਆ ਦੋ ਦਿਨ ਪਹਿਲਾਂ।
ਅੰਮ੍ਰਿਤਸਰ ਦੇ ਵਿੱਚ, ਔਰ ਉਸ ਵਿਆਹ ਦੇ ਵਿੱਚ ਅਕਾਲੀ ਦਲ ਬਾਦਲ, ਉਹਨਾਂ ਦੇ ਬਾਕੀ ਸਾਥੀ, ਉਹਨਾਂ ਦੇ ਸਾਰੇ ਨੇੜਲੇ ਉਸ ਵਿਆਹ ਦੇ ਵਿੱਚ ਜਿਵੇਂ ਸ਼ਾਮਲ ਹੋਏ ਨੇ, ਇੱਕ ਕਿਸਮ ਦੇ ਨਾਲ ਇਹ ਗੈਂਗਸਟਰਾਂ ਨੂੰ ਉਤਸ਼ਾਹਤ ਕਰਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਯਤਨਾਂ ਦੇ ਵਿੱਚ ਨੇ। ਪਹਿਲਾਂ ਵੀ ਇਹੀ ਕੋਸ਼ਿਸ਼ ਇਹ ਕਰ ਰਹੇ ਸੀ। ਉਸ ਵਿਆਹ ਸਮਾਗਮਾਂ ਦੇ ਵਿੱਚ ਨਾ ਸਿਰਫ ਸੁਖਬੀਰ ਸਿੰਘ ਬਾਦਲ ਹੋਰੀ ਸ਼ਾਮਲ ਹੋਏ, ਵਿਰਸਾ ਸਿੰਘ ਵਲਟੋਹਾ ਸ਼ਾਮਲ ਹੋਏ, ਬੀਬੀ ਗਨੀਵ ਕੌਰ ਮਜੀਠੀਆ ਹੋਰੀ ਸ਼ਾਮਲ ਹੋਏ, ਔਰ ਇਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਰੀ ਵੀ ਸ਼ਾਮਲ ਹੋਏ। ਉਂਝ ਵੈਸੇ ਹਰਜਿੰਦਰ ਸਿੰਘ ਧਾਮੀ ਹੋਰੀ ਬਾਰ-ਬਾਰ ਇਹ ਕਹਿੰਦੇ ਨੇ ਕਿ ਉਹ ਦਸਵੇਂ ਪਾਤਸ਼ਾਹ ਦੇ ਸਿਪਾਹੀ ਨਹੀਂ, ਉਹ ਅਕਾਲੀ ਦਲ ਬਾਦਲ ਦੇ ਸਿਪਾਹੀ ਨੇ। ਸ਼ਾਇਦ ਅਕਾਲੀ ਦਲ ਬਾਦਲ ਦੇ ਸਿਪਾਹੀ ਵਜੋਂ ਹੀ ਉੱਥੇ ਸ਼ਾਮਲ ਹੋਏ। ਇਹ ਭੁੱਲ ਗਏ ਕਿ ਇੱਕ ਧਾਰਮਿਕ ਸੰਸਥਾ ਦੇ ਪ੍ਰਧਾਨ ਨੇ ਤੇ ਲੋਕਾਂ ਤੋਂ ਫਰੌਤੀਆਂ ਮੰਗਣ ਵਾਲੇ ਤੇ ਲੋਕਾਂ ਦੇ ਕਤਲਾਂ ਦੇ ਵਿੱਚ ਸ਼ਾਮਲ ਵਿਅਕਤੀ ਦੇ ਪਰਿਵਾਰ ਦੇ ਨੇੜਲੇ ਇੱਕ ਵਿਆਹ ਦੇ ਵਿੱਚ ਉਹ ਸ਼ਾਮਲ ਹੋ ਰਹੇ ਨੇ। ਉਂਝ ਵੈਸੇ ਉਹ ਕਹਿੰਦੇ ਨੇ ਕਿ ਉਹ ਧਾਰਮਿਕ ਸੰਸਥਾ ਦੇ ਪ੍ਰਧਾਨ ਨੇ। ਮੈਂ ਕੁਝ ਫੋਟੋਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਇਸੇ ਵਿਆਹ ਦੀਆਂ ਇਹ ਫੋਟੋਆਂ ਨੇ। ਅੰਮ੍ਰਿਤਪਾਲ ਬਾਠ ਜਿਹੜਾ ਗੈਂਗਸਟਰ ਹੈ, ਉਹਦੀ ਇਹ ਸਿਸਟਰ ਦਾ ਵਿਆਹ ਸੀ। ਇਹ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ ਫੋਟੋ ਹੈ ਜਿਹੜੇ ਉਸ ਵਿਆਹ ਦੇ ਵਿੱਚ ਸ਼ਾਮਲ ਸਨ। ਔਰ ਅਗਲੀ ਜਿਹੜੀ ਫੋਟੋ ਹੈ ਉਹ ਵਿਰਸਾ ਸਿੰਘ ਵਲਟੋਹਾ ਹੋਰਾਂ ਦੀ ਹੈ। ਆ ਇਸ ਜਗ੍ਹਾ ਦੇ ਉੱਤੇ ਬੈਠੇ ਨੇ, ਉਹਨਾਂ ਦੇ ਉੱਤੇ ਗੋਲ ਚੱਕਰ ਤੁਸੀਂ ਦੇਖ ਸਕਦੇ ਹੋ। ਇਹ ਫੋਟੋ ਦੇ ਵਿੱਚ ਤੁਸੀਂ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਵੇਖ ਸਕਦੇ ਹੋ। ਇੱਕ ਪਾਸੇ ਇਹਨਾਂ ਦੇ ਤਰਨਤਾਰਨ ਤੋਂ ਜਿਹੜੇ ਕੈਂਡੀਡੇਟ ਬਣੇ ਸਨ ਉਹੀ ਨੇ। ਇੱਥੇ ਧਰਮੀ ਫੌਜੀ ਹੈ ਨਹੀਂ ਕਿਤੇ ਵੀ, ਜਿਹੜੇ ਗੱਲ ਕਰਦੇ ਸੀ ਕਿ ਧਰਮੀ ਫੌਜੀ ਦਾ ਇਹ ਪਰਿਵਾਰ ਹੈ। ਇਹ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਫੋਟੋ ਹੈ। ਔਰ ਇਹ ਜਿਹੜੇ ਤਰਨਤਾਰਨ ਤੋਂ ਉਮੀਦਵਾਰ ਬਣੇ ਸਨ ਉਹਨਾਂ ਦੇ ਨਾਲ ਤੇ ਗੈਂਗਸਟਰ ਦੇ ਜਿਹੜੇ ਮਦਰ ਨੇ ਉਹਨਾਂ ਦੇ ਨਾਲ ਹਰਜਿੰਦਰ ਸਿੰਘ ਧਾਮੀ ਹੋਰੀ ਇਸੇ ਵਿਆਹ ਦੇ ਵਿੱਚ ਖੜੇ ਨੇ। ਇਹ ਸਾਰੀਆਂ ਫੋਟੋਆਂ ਜਿਹੜੀਆਂ ਉਹ ਅਸੀਂ ਇਹਨਾਂ ਦੇ ਸੋਸ਼ਲ ਮੀਡੀਆ ਦੇ ਰਾਹੀਂ ਹੀ ਲਈਆਂ ਨੇ। ਇਸ ਫੋਟੋ ਦੇ ਵਿੱਚ ਜਿਹੜੇ ਉਹ ਬ੍ਰਹਮਪੁਰਾ ਖੜੇ ਨੇ ਔਰ ਸੁਖਬੀਰ ਸਿੰਘ ਬਾਦਲ ਹੋਰੀ ਖੜੇ ਨੇ।
ਇਹ ਫੋਟੋ ਗਨੀਵ ਕੌਰ ਮਜੀਠੀਆ ਹੋਰਾਂ ਦੀ ਹੈ। ਇਸ ਫੋਟੋ ਦੇ ਵਿੱਚ ਉਹ ਖੜੇ ਨੇ। ਸਵਾਲ ਇਹ ਹੈ ਕਿ ਕੀ ਅਕਾਲੀ ਦਲ ਬਾਦਲ ਨੂੰ ਕੋਈ ਹੁਣ ਹੋਰ ਵਿਆਹਾਂ 'ਚ ਸੱਦਦਾ ਨਹੀਂ? ਉਹ ਗੈਂਗਸਟਰਾਂ ਦੇ ਪਰਿਵਾਰਾਂ ਦੇ ਵਿਆਹਾਂ ਤੱਕ ਸੀਮਤ ਹੋ ਗਏ ਨੇ? ਜੋ ਕੁਝ ਪੰਜਾਬ ਦੇ ਵਿੱਚ ਇਸ ਵੇਲੇ ਪੰਜਾਬ ਦੀ ਸਰਕਾਰ ਗੈਂਗਸਟਰਾਂ ਦੇ ਖਿਲਾਫ ਇੱਕ ਪਾਸੇ ਲੜਾਈ ਲੜ ਰਹੀ ਹੈ, ਦੂਜੇ ਪਾਸੇ ਬਾਦਲ ਦਲ ਇਹਨਾਂ ਗੈਂਗਸਟਰਾਂ ਦੇ ਪਰਿਵਾਰਾਂ ਦੇ ਨਾਲ ਆਪਣੀਆਂ ਸਾਂਝਾਂ ਜਿਹੜੀਆਂ ਉਹ ਫੋਟੋਆਂ ਦੇ ਰੂਪ ਦੇ ਵਿੱਚ ਲੋਕਾਂ ਦੇ ਸਾਹਮਣੇ ਲਿਆ ਰਿਹਾ ਔਰ ਉਹਨਾਂ ਦੇ ਸਮਾਗਮਾਂ ਦੇ ਵਿੱਚ ਉਚੇਚੇ ਤੌਰ ਦੇ ਉੱਤੇ ਸ਼ਾਮਲ ਹੋ ਰਹੇ ਨੇ।
ਸੀਐਮ ਮਾਨ ਨੇ ਜਲੰਧਰ ਵਿਖੇ ਕਰੀਬ ਢਾਈ ਲੱਖ ਐਸਸੀ ਵਿਦਿਆਰਥੀਆਂ ਲਈ ਪੋਸਟ ਮੈਟ੍ਰਿਕ ਸਕਾਲਰਸ਼ਿਪ ਜਾਰੀ ਕਰਕੇ ਉਹਨਾਂ ਸਿੱਖਿਆ ਦੇ ਬਰਾਬਰੀ ਦਾ ਹੱਕ ਕਾਇਮ ਕਰਨ ਦੇ ਨਾਲ-ਨਾਲ ਉਹਨਾਂ ਦੇ ਸੁਪਨਿਆਂ ਨੂੰ ਰਾਹ ਦਿਖਾਇਆ ਹੈ। ਉਹਨਾਂ ਕਿਹਾ ਕਿ ਜਿਸ ਨਾਲ ਵਿਦਿਆਰਥੀ ਆਪਣਾ ਮਿਹਨਤ ਵੱਲ ਧਿਆਨ ਲਗਾਉਣਗੇ ਅਤੇ ਆਪਦੇ ਪਰਿਵਾਰ ਦਾ ਤੇ ਪੰਜਾਬ ਦਾ ਨਾਮ ਰੋਸ਼ਨ ਕਰਨਗੇ। ਆਓ ਦੇਖਦੇ ਹਾਂ ਇਸ ਮੌਕੇ ਤੇ ਸੀਐਮ ਭਗਵੰਤ ਮਾਨ ਦਾ ਹੋਰ ਕੀ ਕਹਿਣਾ ਸੀ।
ਕੋਈ ਵਕੀਲ ਬਣਨਾ ਚਾਹੁੰਦਾ, ਕੋਈ ਡਾਕਟਰ ਬਣਨਾ ਚਾਹੁੰਦਾ, ਕੋਈ ਅਫਸਰ ਬਣਨਾ ਚਾਹੁੰਦਾ, ਪਰ ਮੌਕਾ ਮਿਲਣਾ ਚਾਹੀਦਾ ਬਸ। ਜਿਸ ਤਰ੍ਹਾਂ ਡਾਕਟਰ ਬਲਜੀਤ ਕੌਰ ਜੀ, ਜਿਨ੍ਹਾਂ ਨੇ ਆਪ ਬਹੁਤ ਗਰੀਬੀ ਹੰਢਾਈ, ਇਹਨਾਂ ਦੇ ਪਿਤਾ ਜੀ ਪ੍ਰੋਫੈਸਰ ਸਾਧੂ ਸਿੰਘ ਜੀ ਮੇਰੇ ਨਾਲ ਐਮਪੀ ਰਹੇ ਆ ਫਰੀਦਕੋਟ ਤੋਂ, ਤੇ ਉਹਨਾਂ ਨੇ ਬਹੁਤ ਦੁਸ਼ਵਾਰੀਆਂ ਚੋਂ ਆਪਣੀ ਜ਼ਿੰਦਗੀ ਨੂੰ ਕੱਢ ਕੇ ਸੰਘਰਸ਼ ਕਰਕੇ ਅੰਗਰੇਜ਼ੀ ਦੇ ਪ੍ਰੋਫੈਸਰ ਬਣੇ। ਅੱਜ ਵੱਡੇ ਵੱਡੇ ਅਫਸਰ ਜਿਹੜੇ ਨੇ ਉਹਨਾਂ ਦੇ ਪੜ੍ਹਾਏ ਹੋਏ, ਮੈਂ ਉਹਨਾਂ ਦੇ ਪੈਰੀਂ ਹੱਥ ਲਾਉਂਦੇ ਦੇਖੇ ਆ ਕਿ ਜੀ ਪ੍ਰੋਫੈਸਰ ਸਾਹਿਬ ਤੁਹਾਡੇ ਤੋਂ ਪੜ੍ਹਾਏ ਹੋਏ ਆ ਜੀ, ਤੁਹਾਡੇ ਪੜ੍ਹੇ ਸਟੂਡੈਂਟ ਆ ਜੀ। ਉਹਨਾਂ ਨੇ ਆਪਣੇ ਬੱਚਿਆਂ ਨੂੰ ਵੀ ਪੜ੍ਹਾਇਆ, ਡਾਕਟਰ ਡਾਕਟਰ ਸਾਹਿਬਾਂ ਨੂੰ ਪੜ੍ਹਾਇਆ, ਡਾਕਟਰ ਬਣਾਇਆ। ਅਸੀਂ ਫਿਰ ਇਹਨਾਂ ਨੂੰ, ਇਹ ਸਰਕਾਰੀ ਨੌਕਰੀ ਕਰਦੇ ਸੀ, ਅਸੀਂ ਇਹਨਾਂ ਨੂੰ ਮਨਾਇਆ ਕਿ ਜੀ ਤੁਸੀਂ ਸਰਕਾਰੀ ਨੌਕਰੀ ਛੱਡ ਕੇ ਇੱਕ ਹੋਰ ਸੇਵਾ 'ਚ ਆਓ, ਤੁਸੀਂ ਮਲੋਟ ਤੋਂ ਇਲੈਕਸ਼ਨ ਲੜੋ। ਜਦੋਂ ਇਹ ਜਿੱਤੇ ਬਹੁਤ ਭਾਰੀ ਵੋਟਾਂ ਨਾਲ, ਉਹ ਤੋਂ ਬਾਅਦ ਅਸੀਂ ਇਹਨਾਂ ਨੂੰ ਉਹੀ ਮੰਤਰਾਲਾ ਦਿੱਤਾ ਜਿਹੜਾ ਜਿਹਦੇ 'ਚ ਇਹ ਸੇਵਾ ਕਰਨੀ ਚਾਹੁੰਦੇ ਸੀ, ਔਰ ਬੜੀ ਸਫਲਤਾਪੂਰਵਕ, ਔਰ ਬੜਾ ਹਰ ਪਿੰਡ ਦਾ ਇਹਨਾਂ ਕੋਲੇ ਡਾਟਾ ਪਿਆ ਹੈ, ਬੜਾ ਵਧੀਆ ਪਾਰਲੀਮੈਂਟ 'ਚ, ਵਿਧਾਨ ਸਭਾ 'ਚ ਬੜੇ ਵਧੀਆ ਤਰੀਕੇ ਨਾਲ ਮੁੱਦੇ ਰੱਖਦੇ ਨੇ। ਸੋ ਜੇ ਡਾਕਟਰ ਬਲਜੀਤ ਕੌਰ ਇੱਕ ਛੋਟੇ ਜਿਹੇ ਘਰ 'ਚੋਂ ਉੱਠ ਕੇ ਇਸ ਪੱਧਰ ਤੇ ਜਾ ਸਕਦੇ, ਆਪਾਂ ਕਿਉਂ ਨਹੀਂ ਜਾ ਸਕਦੇ? ਜੇ ਹਰਪਾਲ ਚੀਮਾ ਜੀ ਇੱਕ ਛੋਟੇ ਜਿਹੇ ਘਰ ਚੋਂ ਗਰੀਬੀ ਚੋਂ ਉੱਠ ਕੇ ਵਕੀਲ ਬਣ ਕੇ ਉਹ ਤੋਂ ਬਾਅਦ ਅੱਜ ਵਿੱਤ ਮੰਤਰੀ ਨੇ ਪੰਜਾਬ ਦੇ, ਖਜ਼ਾਨੇ ਦੀਆਂ ਚਾਬੀਆਂ ਉਹਨਾਂ ਕੋਲੇ ਨੇ, ਤੇ ਫਿਰ ਆਪਾਂ ਕਿਉਂ ਨਹੀਂ ਇਸ ਅਚੀਵਮੈਂਟ ਨੂੰ ਅਚੀਵ ਕਰ ਸਕਦੇ? ਚੱਬੇਵਾਲ ਸਾਹਿਬ ਬੜੇ ਛੋਟੇ ਪਰਿਵਾਰ ਚੋਂ ਉੱਠ ਕੇ ਅੱਜ ਉਹ ਵੀ ਪਾਰਲੀਮੈਂਟ ਦੇ ਵਿੱਚ ਪਹਿਲਾਂ ਵਿਧਾਨ ਸਭਾ ਦੇ ਵਿੱਚ ਬੜੇ ਬੜੇ ਜ਼ਿੰਮੇਵਾਰੀਆਂ ਨਿਭਾ ਚੁੱਕੇ ਨੇ। ਬਸ ਇੱਕ ਜਨੂਨ ਚਾਹੀਦਾ, ਜਜ਼ਬਾ ਚਾਹੀਦਾ। ਸ਼ਾਇਦ ਅੱਜ ਕੁਝ ਪਰਸੈਂਟ ਬੱਚੇ ਇਹ ਜਨੂਨ ਜਜ਼ਬਾ ਲੈ ਕੇ ਜਾਣਗੇ ਕਿ ਮੈਂ ਵੀ ਕੁਝ ਕਰਨਾ ਹੈ, ਮੈਂ ਵੀ ਕੁਝ ਬਣਨਾ ਹੈ। ਬਹੁਤ ਸਾਰੇ ਬੱਚੇ ਪਹਿਲੀ ਵਾਰ ਬਾਹਰ ਆਏ ਹੋਣੇ ਸਕੂਲ ਤੋਂ ਜਾਂ ਆਪਣੇ ਏਰੀਏ ਤੋਂ। ਹਾਲਾਂਕਿ ਅਸੀਂ ਬਹੁਤ ਜ਼ਿਆਦਾ ਦੂਰੋਂ ਬੁਲਾਏ ਨਹੀਂ ਬੱਚੇ, ਆਲੇ ਦੁਆਲੇ ਤੋਂ ਹੀ ਬੁਲਾਏ ਨੇ। ਸੋ ਅੱਜ ਲੱਖਾਂ ਬੱਚਿਆਂ ਨੂੰ ਸਕਾਲਰਸ਼ਿਪ ਜਿਹੜੀ ਹੈ ਉਹ ਜਾਰੀ ਕਰ ਦਿੱਤੀ ਗਈ ਹੈ। ਇੱਥੇ ਤਾਂ ਅਸੀਂ ਦਸ ਹਜ਼ਾਰ ਹੀ ਬੁਲਾਇਆ, ਗਿਣਤੀ ਲੱਖਾਂ 'ਚ ਹੈ। ਪੈਂਤੀ ਪਰਸੈਂਟ ਪਿਛਲੀ ਵਾਰ ਨਾਲੋਂ ਵਾਧਾ ਹੋ ਗਿਆ ਵਜ਼ੀਫੇ ਲੈਣ ਵਾਲੇ ਬੱਚਿਆਂ 'ਚ। ਮਤਲਬ ਸਮਝ ਲਓ ਵੀ ਪੜ੍ਹਾਈ ਕਰਨ ਵਾਲਿਆਂ 'ਚ ਵਾਧਾ ਹੋ ਗਿਆ, ਮਤਲਬ ਸੁਪਨਿਆਂ 'ਚ ਵਾਧਾ ਹੋ ਗਿਆ। ਇਹ ਸਰਕਾਰਾਂ ਦਾ ਫਰਜ਼ ਹੈ ਜੀ, ਕੋਈ ਅਹਿਸਾਨ ਨਹੀਂ ਕਰ ਰਹੇ। ਸਾਡਾ ਫਰਜ਼ ਹੈ ਕਿ ਅਸੀਂ ਆਪਣੇ ਸੂਬੇ ਦੇ ਹਰ ਵਰਗ ਦੇ ਨਾਗਰਿਕਾਂ ਨੂੰ ਅੱਗੇ ਵਧਣ ਦਾ ਮੌਕਾ ਦੇਈਏ, ਭਾਵੇਂ ਉਹ ਸਟੂਡੈਂਟ ਹੋਣ, ਭਾਵੇਂ ਉਹ ਕਿਸਾਨ ਹੋਣ, ਭਾਵੇਂ ਉਹ ਦੁਕਾਨਦਾਰ ਹੋਣ, ਛੋਟਾ ਵਪਾਰੀ, ਵੱਡਾ ਵਪਾਰੀ, ਭਾਵੇਂ ਜਿਵੇਂ ਮਰਜ਼ੀ ਉਹ ਜੋ ਵੀ ਉਹ ਕੰਮਕਾਰ ਕਰਦੇ ਨੇ, ਉਹਦੇ ਵਿੱਚ ਅਸੀਂ ਵਾਧਾ ਕਰੀਏ ਸਹੂਲਤਾਂ ਦੇ ਕੇ। ਇਸ ਸਟੇਜ ਤੇ ਆ ਕੇ ਬੋਲਣਾ ਇਹ ਵੀ ਬਹੁਤ ਵੱਡੀ ਗੱਲ ਆ। ਇੱਥੇ ਵੱਡੇ ਵੱਡਿਆਂ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਨੇ, ਇੱਥੇ ਆ ਕੇ ਨਰਵਸ ਹੋ ਜਾਂਦੇ ਲੋਕ। ਸੋ ਇਹਨਾਂ ਬੱਚਿਆਂ 'ਚ ਜਿਹੜਾ ਕੌਨਫੀਡੈਂਸ ਮੈਂ ਦੇਖਿਆ ਉਹ ਵੀ ਕਮਾਲ ਹੈ। ਇੱਕ ਵਾਰੀ ਮੈਂ ਚਾਹੂੰਗਾ ਤੁਸੀਂ ਆਪਣੇ ਆਪ ਲਈ ਸਾਰੇ ਜਾਣੇ ਆਪ ਹੀ ਤਾੜੀ ਮਾਰ ਲਓ ਇੱਕ ਵਾਰੀ। ਜਿਸ ਤਰ੍ਹਾਂ ਪਹਿਲਾਂ ਦੱਸਿਆ ਗਿਆ ਮੰਚ ਤੋਂ, ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ ਇੱਕ ਐਸਾ ਬੈਚ, ਮੈਂ ਉਹਨੂੰ ਕਹੂੰਗਾ ਕਿ ਅਨਲੱਕੀ ਬੈਚ ਕਹਿ ਲਓ, ਕਿ ਮੰਤਰੀ ਤੇ ਸਰਕਾਰ ਇਹੋ ਜਿਹੀ ਆ ਗਈ, ਉਹਨਾਂ ਨੇ ਸਕਾਲਰਸ਼ਿਪ ਰੋਕਤੀ, ਪ੍ਰੀ ਮੈਟ੍ਰਿਕ ਵੀ ਪੋਸਟ ਮੈਟ੍ਰਿਕ ਵੀ ਸਕਾਲਰਸ਼ਿਪ ਰੋਕਤੀ, ਤਾਂ ਸਕੂਲਾਂ ਨੇ ਉਹਨਾਂ ਦੇ ਰੋਲ ਨੰਬਰ ਰੋਕਤੇ, ਜੇ ਪੇਪਰ ਦੇ ਤਾਂ ਡੀਐਮਸੀ ਰੋਕਤੇ, ਡਿਗਰੀਆਂ ਰੋਕਤੀਆਂ ਕਿ ਸਾਨੂੰ ਤਾਂ ਪੈਸੇ ਨਹੀਂ ਆਏ। ਮੈਂ ਉਦੋਂ ਐਮਪੀ ਸੀ, ਮੇਰੇ ਕੋਲੇ ਬਹੁਤ ਸਾਰੇ ਲੋਕ ਆਏ, ਕੋਈ ਕਹਿੰਦਾ ਮੈਂ ਖੱਚਰ ਰੇਹੜਾ ਚਲਾਉਣਾ ਜੀ, ਮੇਰੀ ਬੇਟੀ ਪੜ੍ਹਦੀ ਸੀ, ਪਰ ਸਕੂਲ ਵਾਲੇ ਕਹਿੰਦੇ ਤੈਨੂੰ ਪੇਪਰ ਹੀ ਨਹੀਂ ਦੇਣ ਦਿੰਦੇ ਅਸੀਂ।
ਮੈਂ ਚਲੋ ਦੋ ਚਾਰ ਨੂੰ ਤਾਂ ਚਲੋ ਪ੍ਰਿੰਸੀਪਲਸ ਨੂੰ ਜਾਂ ਹੈਡਮਾਸਟਰ ਨੂੰ, ਸਕੂਲਾਂ ਵਾਲਿਆਂ ਨੂੰ ਕਹਿ ਕੇ ਕਰਾ ਲਿਆ, ਪਰ ਮੈਂ ਕਿਹਾ ਵੀ ਦੋ ਚਾਰ ਨੂੰ ਤਾਂ ਮੈਂ ਕਹਿ ਕੇ ਕਰਾਤਾ, ਪਰ ਬਾਕੀ ਵੀ ਇਹੀ ਹਾਲ ਹੋਣਾ। ਜਦੋਂ ਪਤਾ ਕੀਤਾ ਗਿਆ ਤਾਂ ਬਹੁਤ ਵੱਡਾ ਇੱਕ ਸਕੈਮ ਜਿਹੜਾ ਇਸ ਵਜ਼ੀਫੇ ਚੋਂ ਉਹ ਕਰ ਗਏ ਜੀ। ਔਰ ਸਭ ਤੋਂ ਦੁੱਖ ਦੀ ਗੱਲ ਇਹ ਹੈ, ਜਿਹੜਾ ਮੰਤਰੀ ਸੀਗਾ ਉਹ ਆਪ ਐਸਸੀ ਸੀਗਾ, ਉਹ ਆਪ ਇਸੇ ਬਰਾਦਰੀ ਤੋਂ ਸੀ, ਉਹ ਆਪ ਗਰੀਬੀ ਚੋਂ ਉੱਠਿਆ ਹੋਇਆ ਸੀ। ਮਤਲਬ ਉਹਨੇ ਆਪਦੇ ਹੀ ਕੌਮ ਦਾ, ਆਪਦੇ ਹੀ ਲੋਕਾਂ ਦਾ ਨੁਕਸਾਨ ਕਰਤਾ।
ਇਹ ਸਨ ਪੰਜਾਬ ਦੀਆਂ ਅੱਜ ਦੀਆਂ ਮੁੱਖ ਗਤੀਵਿਧੀਆਂ। ਇੱਕ ਵਾਰ ਫੇਰ ਜਲਦ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ ਪੰਜਾਬ ਦੀਆਂ ਨਵੀਆਂ ਸਰਗਰਮੀਆਂ ਦੇ ਨਾਲ। ਜਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।